ਸੁਨਾਮ ਸ਼ਹਿਰ ਨੂੰ 15 ਕਰੋੜ 22 ਲੱਖ ਰੁਪਏ ਦਾ ਇੱਕ ਤੋਹਫਾ ਜਿਹੜਾ ਉਹ ਸ਼ਹਿਰ ਨੂੰ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ ਉਹ ਘਰ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਨਹੀਂ ਸੀਗੀ, ਉਹਨਾਂ ਨੂੰ 1472 ਇਹੋ ਜਿਹੇ ਘਰ ਨੇ ਜਿਨ੍ਹਾਂ ਦੇ ਵਿੱਚ ਵਾਟਰ ਸਪਲਾਈ ਹੁਣ ਤੱਕ ਨਹੀਂ ਸੀਗੀ। ਅੱਜ ਉਹਦੀ ਸ਼ੁਰੂਆਤ ਹੈ ਕੀਤੀ ਗਈ ਹੈ। 15 ਕਰੋੜ 22 ਲੱਖ ਰੁਪਏ ਦਾ ਪ੍ਰੋਜੈਕਟ ਹੈ। 34 ਕਿਲੋਮੀਟਰ ਲੰਬੀ ਪਾਈਪਲਾਈਨ ਹੈ ਜਿਹੜੀ ਵਾਟਰ ਸਪਲਾਈ ਦੀ, ਉਹ ਪੈਣੀ ਹੈ। 2 ਲੱਖ ਲੀਟਰ ਦੀ ਟੈਂਕੀ ਹੈ ਜਿਹੜੀ ਉਹ ਬਣਨੀ ਹੈ ਔਰ 1472 ਘਰ ਨੇ ਜਿਹੜੇ ਇਹਦੇ ਨਾਲ ਪੂਰੇ ਹੋ ਜਾਣਗੇ, ਜਿਨ੍ਹਾਂ ਨੂੰ ਕੱਲੇ-ਕੱਲੇ ਘਰ ਨੂੰ ਵਾਟਰ ਸਪਲਾਈ ਪਹੁੰਚ ਜੂਗੀ। ਔਰ 18 ਪਾਕਟਸ ਨੇ ਜਿਹੜੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਸੀਗੀਆਂ, ਛੋਟੀਆਂ ਵੱਡੀਆਂ, ਕਿਤੇ 200-250 ਘਰਾਂ ਨੂੰ, 200 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ 10 ਘਰਾਂ ਨੂੰ ਕਨੈਕਸ਼ਨ ਹੋਣਾ ਸੀਗਾ, ਕਿਤੇ 5 ਘਰ ਵੀ ਹੈਗੇ। ਸੋ ਛੋਟਾ ਵੱਡਾ ਅਸੀਂ ਕੋਈ ਇਹੋ ਜਿਹੀ ਪਾਕਟ ਨਹੀਂ ਛੱਡੀ ਹੈਗੀ ਜਿਹੜੀ ਕਿ ਪਾਣੀ ਦੀ ਸਪਲਾਈ ਤੋਂ ਬਿਨਾਂ ਤੋਂ ਵਾਂਝੀ ਰਹਿ ਜੇ। ਸੋ ਇਹ ਅੱਜ ਤੋਹਫਾ ਜਿਹੜਾ ਉਹ ਸੁਨਾਮ ਸ਼ਹਿਰ ਨੂੰ ਦੇਣ ਜਾ ਰਹੇ ਹਾਂ ਔਰ 1 ਸਾਲ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ। ਜਿਹੜੀ ਉਹਦੇ 'ਚ ਰੋਡ ਕਟਿੰਗ ਵਗੈਰਾ ਹੋਣੀ ਹੈ ਅੰਡਰਗਰਾਉਂਡ ਪਾਈਪਲਾਈਨ ਪਾਉਣ ਲਈ, ਉਹ ਵੀ 100% ਕੰਪਲੀਟ ਕਰਕੇ ਜਿਵੇਂ ਸੀ ਉਵੇਂ ਤਿਆਰ ਕਰਕੇ ਸ਼ਹਿਰ ਵਾਸੀਆਂ ਨੂੰ ਅਸੀਂ ਕੰਪਲੀਟ ਕਰਕੇ ਦੇਵਾਂਗੇ। ਉਹ ਇਸ ਤਰ੍ਹਾਂ ਹੈ ਕਿ ਇਹ ਪ੍ਰੋਬਲਮ ਤਾਂ ਸ਼ੁਰੂ ਤੋਂ ਹੀ ਹੈ, ਚਾਹੇ ਇਲਾਕਾ ਲੈਵਲ ਤੇ ਹੋਵੇ, ਚਾਹੇ ਨੀਵਾਂ ਹੋਵੇ, ਚਾਹੇ ਉੱਚਾ ਹੋਵੇ, ਵਾਟਰ ਸਪਲਾਈ ਹਰ ਘਰ ਨੂੰ ਪਹੁੰਚੂਗੀ। ਇਹਨਾਂ 18 ਪਾਕਟਸ ਦੇ ਵਿੱਚ ਉੱਚੀਆਂ ਥਾਵਾਂ ਵੀ ਨੇ, ਨੀਵੀਆਂ ਤੇ ਪਲੇਨ ਥਾਵਾਂ ਵੀ ਨੇ, ਪਰ ਕੱਲੇ-ਕੱਲੇ ਘਰ ਨੂੰ ਪਾਣੀ ਪਹੁੰਚਾਉਣ ਦਾ ਕੰਮ ਹੈ। ਜਿਹੜੇ ਜਿਵੇਂ ਛੋਟੀਆਂ ਬਸਤੀਆਂ ਨੇ, ਗਰੀਬ ਬਸਤੀਆਂ ਨੇ, ਜਿਨ੍ਹਾਂ ਵੱਲ ਅੱਜ ਤੱਕ ਕਿਸੇ ਦਾ ਧਿਆਨ ਹੀ ਨਹੀਂ ਸੀਗਾ, ਉਹ ਸਾਰੀਆਂ ਦੇ ਸਾਰੇ A to Z ਹਰ ਪੂਰਾ ਸ਼ਹਿਰ, ਹਰ ਵਾਰਡ, ਹਰ ਗਲੀ, ਹਰ ਮੁਹੱਲਾ ਤੇ ਹਰ ਘਰ ਹੈ ਜਿਹੜਾ ਉਹ ਅੱਜ ਦੇ ਇਸ ਪ੍ਰੋਜੈਕਟ ਨਾਲ ਉਹਨਾਂ ਨੂੰ ਸਾਫ਼ ਪੀਣ ਵਾਲਾ ਪਾਣੀ ਉਹ ਪਹੁੰਚਦਾ ਹੋ ਜਾਊਗਾ।